ਜਦੋਂ ਦੇ ਜਲੰਧਰ ਵੈਸਟ ਤੋਂ ਚੁਣੇ ਗਏ ਵਿਧਾਇਕ ਸ਼ੀਤਲ ਅੰਗੁਰਾਲ aam aadmi party ਤੋਂ ਵੱਖ ਹੋਏ ਨੇ, ਜਾਂ ਕਹਿ ਲਈਏ ਉਹ ਬੇਗਾਨੇ ਹੋ ਗਏ ਪਾਰਟੀ ਲਈ ਜਾਂ ਉਹਨਾਂ ਲਈ ਪਾਰਟੀ ਬੇਗਾਨੀ ਹੋ ਗਈ, ਉਦੋਂ ਤੋਂ ਉਹਨਾਂ ਨੇ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਰਾਤ ਇੱਕ ਵਜੇ ਦਾ ਸਮਾਂ ਸੀ ਜਦੋਂ ਸ਼ੀਤਲ ਅੰਗੁਰਾਲ ਨੂੰ ਲਾਈਵ ਹੋਣਾ ਪਿਆ। ਲਾਈਵ ਕਿਉਂ ਹੋਏ ਨੇ, ਉਹਨਾਂ ਨੇ ਲਾਈਵ ਦੇ ਦੌਰਾਨ ਕੈਪਸ਼ਨ ਕੀ ਲਿਖਿਆ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹ ਗੱਲ ਹੈ ਚੌਵੀ ਮਹੀਨਿਆਂ ਦੇ ਦੌਰਾਨ ਨਸ਼ਾ ਮੁਕਤੀ ਦੀ ਜਾਂ ਨਸ਼ੇ ਦੇ ਕਹਿਰ ਦੀ। ਉਹਨਾਂ ਨੇ ਕਿਹਾ ਕਿ ਮੈਨੂੰ ਮੇਰੇ ਇੱਕ ਵਰਕਰ ਦਾ, ਸਪੋਰਟਰ ਦਾ ਫੋਨ ਆਉਂਦਾ ਹੈ, ਦੱਸਦਾ ਹੈ ਕਿ ਇੱਕ ਵੀਹ ਸਾਲ ਦਾ ਨੌਜਵਾਨ ਨਸ਼ੇ ਦੀ ਭੇਟ ਚੜ ਗਿਆ। ਹਾਲਾਂਕਿ ਪਹਿਲੀ ਵਾਰ ਨਹੀਂ ਹੋਇਆ ਕਿ ਜਦੋਂ ਦੀ ਐਮਐਲਏ ਨੇ ਪਾਰਟੀ ਛੱਡੀ ਹੈ ਤੇ ਉਦੋਂ ਤੋਂ ਇੱਕ ਨੌਜਵਾਨ ਮਰਿਆ। ਕਈ ਨੌਜਵਾਨ ਮੁੰਡੇ ਕੁੜੀਆਂ ਨਸ਼ੇ ਦੀ ਭੇਟ ਚੜੇ ਨੇ, ਪਰ ਉਦੋਂ ਸ਼ੀਤਲ ਅੰਗੁਰਾਲ ਦੀ ਹੋ ਸਕਦਾ ਪਾਰਟੀ ਦੇ ਵਿੱਚ ਰਹਿੰਦਿਆਂ ਮਜਬੂਰੀ ਹੋਵੇ ਨਹੀਂ ਬੋਲੇ, ਤੇ ਜਦੋਂ ਦੀ ਪਾਰਟੀ ਛੱਡੀ ਹੈ ਉਦੋਂ ਤੋਂ ਹਰ ਇੱਕ ਗੱਲ ਦੇ ਉੱਤੇ ਉਹ ਬੋਲਣ ਲਈ ਤਿਆਰ ਹੋਏ ਨੇ। ਤਾਂ ਐਮਐਲਏ ਸ਼ੀਤਲ ਅੰਗੁਰਾਲ ਨੇ ਇਸ ਮਾਮਲੇ ਦੇ ਵਿੱਚ ਕਿਹੜੀ ਗੱਲ ਕਹੀ ਹੈ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਲਾਈਵ ਹੋਏ ਕੁਝ ਅੰਸ਼ ਹੈ ਤੁਹਾਡੇ ਨਾਲ ਉਹਨਾਂ ਦੀ ਆਵਾਜ਼ ਹੈ ਉਹ ਵੀ ਸਾਂਝੀ ਕਰਾਂਗੇ ਕਿ ਉਹ ਕੀ ਕਹਿ ਰਹੇ ਨੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਮੈਨੂੰ ਕਹਿ ਰਹੇ ਨੇ ਕਿ ਮੈਂ ਲਾਲਚ ਦੇ ਕਰਕੇ ਪਾਰਟੀ ਛੱਡੀ ਹੈ, ਆਪਣੇ ਨਿੱਜੀ ਸਵਾਰਥ ਕਰਕੇ ਛੱਡੀ ਹੈ, ਉਹਨਾਂ ਨੂੰ ਵੀ ਮੇਰਾ ਜਵਾਬ ਹੈ। ਸ਼ੀਤਲ ਅੰਗੁਰਾਲ ਨੇ ਇਹ ਵੀ ਗੱਲ ਕਹੀ ਤੇ ਨਾਲ ਇਹ ਵੀ ਗੱਲ ਕਹੀ ਕਿ ਇੱਕ ਜਿਹੜਾ ਵੀਹ ਸਾਲ ਨੌਜਵਾਨ ਉਹਨਾਂ ਦੀ ਹਲਕੇ ਦੇ ਵਿੱਚ ਮਾਰਿਆ ਗਿਆ, ਨਸ਼ੇ ਦੀ ਭੇਟ ਚੜ ਗਿਆ, ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਸਰਕਾਰ ਨੇ ਝੂਠੇ ਦਾਅਵੇ ਕੀਤੇ ਨੇ, ਸਰਕਾਰ ਨੇ ਰੱਤੀ ਭਰ ਕੰਮ ਨਹੀਂ ਕੀਤਾ ਨਸ਼ਿਆਂ ਵਾਲੇ ਮੁੱਦੇ ਉੱਤੇ ਵੀ। ਹੋਰ ਵੀ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ ਸ਼ੀਤਲ ਅੰਗੁਰਾਲ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਤੇ ਜਿਹੜਾ ਕੈਪਸ਼ਨ ਲਿਖਿਆ ਉਹਨਾਂ ਨੇ ਲਾਈਵ ਦੇ ਦੌਰਾਨ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ ਕਿ ਉਸ ਦੇ ਵਿੱਚ ਉਹ ਕਹਿੰਦੇ ਕੀ ਨਜ਼ਰ ਆ ਰਹੇ ਨੇ।
ਕਿਸ ਹਾਲਾਤਾਂ ਦੇ ਵਿੱਚ ਅਸੀਂ ਲੋਕ,
ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਕਿਉਂਕਿ ਇਸ ਮਾਮਲੇ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਖੁਦ ਲਾਈਵ ਆ ਕੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ। ਉਹ ਕੀ ਲਿਖਦੇ ਨੇ ਕਿ ਚੌਵੀ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ bhagwant mann ਸਾਹਿਬ ਤੁਸੀਂ ਸੂਬੇ ਨੂੰ ਨਸ਼ਾ ਮੁਕਤ ਨਹੀਂ ਬਣਾ ਸਕੇ, ਸਗੋਂ ਨਸ਼ੇ ਨੂੰ ਰੋਕਣ 'ਚ ਤੁਹਾਡੀ ਅਸਫਲਤਾ ਅਤੇ ਤੁਹਾਡੀਆਂ ਲਾਪਰਵਾਹੀਆਂ ਨੇ ਕਈ ਘਰ ਉਜਾੜ ਦਿੱਤੇ ਨੇ। ਅੱਜ ਇੱਕ ਹੋਰ ਮਾਂ ਦਾ ਪੁੱਤ ਇਸ ਦੁਨੀਆ ਨੂੰ ਨਸ਼ੇ ਦੇ ਕਰਕੇ ਵਿਛੋੜਾ ਦੇ ਗਿਆ, ਤੇ ਮੈਂ ਪਿਛਲੇ ਇੱਕ ਦੋ ਦਿਨਾਂ ਤੋਂ ਬਣੇ ਨਵੇਂ ਲੀਡਰਾਂ ਨੂੰ ਵੀ ਕਹਾਂਗਾ ਕਿ ਜਾ ਕੇ ਉਸ ਮਾਂ ਦਾ ਹਾਲ ਵੀ ਦੇਖ ਆਇਓ ਜਿਸ ਦਾ ਪੁੱਤ ਤੁਹਾਡੀ ਸਰਕਾਰ ਦੀ ਅਸਫਲਤਾ ਤੇ ਲਾਪਰਵਾਹੀਆਂ ਕਰਕੇ ਇਸ ਦੁਨੀਆ ਨੂੰ ਵਿਛੋੜਾ ਦੇ ਗਿਆ। ਇਹ ਗੱਲ ਸ਼ੀਤਲ ਅੰਗੁਰਾਲ ਨੇ ਕਹੀ ਹੈ ਤੇ ਹੁਣ ਉਹ ਬੋਲਦੇ ਕੀ ਨਜ਼ਰ ਆ ਰਹੇ ਨੇ ਉਹ ਵੀ ਸੁਣ ਲਓ।
ਹੁਣੇ ਮੇਰੇ ਕਾਰਜਕਰਤਾ ਦਾ ਫੋਨ ਆਇਆ ਜਲੰਧਰ ਤੋਂ, ਭਾਰਗੋ ਨਗਰ ਦੇ ਵਿੱਚੋਂ, ਕਿ ਉੱਥੇ ਵੀਹ ਸਾਲ ਦੀ ਉਮਰ ਦਾ ਲੜਕਾ ਟੀਕਾ ਲਗਾਉਂਦੇ ਲਗਾਉਂਦੇ ਉਸਦੀ ਡੈਥ ਹੋ ਗਈ ਹੈ। ਬਹੁਤ ਹੀ ਬੁਰੀ ਖਬਰ ਹੈ ਕਿ ਜਿਸ ਉਹ ਮਾਂ-ਬਾਪ ਦਾ ਬੱਚਾ ਘਰੋਂ ਸਵੇਰੇ ਕੰਮ ਤੇ ਨਿਕਲਿਆ ਹੋਏਗਾ ਤੇ ਰਾਤ ਨੂੰ ਘਰ ਨਹੀਂ ਵਾਪਸ ਆਇਆ, ਕਿਉਂਕਿ ਆਸ-ਪਾਸ ਦੇ ਲੋਕਾਂ ਨੇ ਖਾਲੀ ਸਾਹਮਣੇ ਪਿਆ ਪਲਾਟ ਦੇ ਵਿੱਚ ਉਸਦੀ ਲਾਸ਼ ਦੇਖੀ ਹੈ। ਲਾਸ਼ ਤੋਂ ਇਦਾਂ ਲੱਗ ਰਿਹਾ ਕਿ ਕੁਛ ਹੀ ਘੰਟੇ ਪਹਿਲੇ ਉਸਦਾ ਜਿਹੜਾ ਦਮ ਹੈ ਉਹ ਘੁੱਟਿਆ। ਲਾਸ਼ ਪਸੀਨੋ ਪਸੀਨ ਹੋਈ ਹੋਈ ਸੀ ਤੇ ਆਸ-ਪਾਸ ਟੀਕੇ, ਸਰਿੰਜਾਂ ਪਈਆਂ ਹੋਈਆਂ ਸੀ। ਪਰ ਮੇਰਾ ਮਨ ਬਹੁਤ ਦੁਖੀ ਹੋਇਆ ਜਿਸ ਟਾਈਮ ਮੇਰੇ ਕੋਲ ਖਬਰ ਪਹੁੰਚੀ। ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝ ਕਰ ਰਿਹਾ ਕਿ ਇਹ ਦੇਖ ਲਓ ਕਿਹੜੀ ਸਰਕਾਰ ਕਿਹੜੀਆਂ ਗੱਲਾਂ ਕਰਦੀ ਸੀ, ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਇਹ ਰੰਗਲਾ ਪੰਜਾਬ ਤੇ ਨਹੀਂ ਬਣ ਪਾਇਆ, ਪਰ ਇੱਕ ਐਸਾ ਪੰਜਾਬ ਬਣ ਗਿਆ ਕਿ ਅੱਜ ਮਾਵਾਂ ਦੇ ਕੁੱਖਾਂ ਦੇ ਵਿੱਚੋਂ ਬੱਚੇ ਜਾ ਰਹੇ ਆ। ਦੋਸਤੋ, ਬਹੁਤ ਦੁਖੀ ਮਨ ਦੇ ਨਾਲ ਕਹਿ ਰਿਹਾ ਕਿ ਉਸ ਮਾਂ ਦੇ ਉੱਤੇ ਕੀ ਬੀਤੇਗਾ ਕਿ ਜਿਹਨੂੰ ਇਹ ਨਹੀਂ ਪਤਾ ਹਜੇ ਤੱਕ ਕਿ ਮੇਰਾ ਬੇਟਾ ਘਰ ਨਹੀਂ ਆਇਆ, ਉਹ ਜਿੰਦਾ ਹੈ ਕਿ ਮਰ ਗਿਆ, ਕੰਮ ਤੇ ਗਿਆ, ਕਿੱਥੇ ਗਿਆ। ਸ਼ਾਇਦ ਕੋਈ ਭਰਾ ਵੀ ਹੋਵੇ, ਕੋਈ ਭੈਣ ਵੀ ਹੋਵੇ, ਪਰਿਵਾਰ ਕੋਈ ਦੇ ਵਿੱਚ ਹੋਰ ਜੀ ਵੀ ਹੋਣਗੇ। ਜਿਸ ਟਾਈਮ ਘਰ ਦੇ ਵਿੱਚ ਬੱਚਾ ਘਰ ਨਹੀਂ ਆ ਜਾਊਗਾ ਰਾਤ ਨੂੰ, ਉਸ ਪਰਿਵਾਰ ਤੇ ਕੀ ਬੀਤੂਗੀ। ਦੋਸਤੋ, ਇਸ ਕਰਕੇ ਵੱਡਾ ਫੈਸਲਾ ਲਿਆ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਅਤੇ ਮੈਂ ਜਿਹੜਾ ਇਹ ਕਦਮ ਉਠਾਇਆ, ਇਹ ਇਸ ਕਰਕੇ ਉਠਾਇਆ ਕਿ ਆਪਣੇ ਹਲਕੇ ਦੇ ਲੋਕਾਂ ਦੀ ਲੜਾਈ ਲੜ ਸਕੀਏ, ਆਪਣੇ ਪਰਿਵਾਰਾਂ ਨੂੰ ਬਚਾ ਸਕੀਏ। ਇਹਨਾਂ ਗੁੰਡਾ ਰਾਜ, ਮਾਫੀਆ ਰਾਜ ਦਾ ਜਿਹੜਾ ਰਾਜ ਚੱਲ ਰਿਹਾ, ਇਹਨੂੰ ਦੂਰ ਭਜਾ ਕੇ ਆਪਣੇ ਪਰਿਵਾਰਾਂ ਦੀ ਜਿਹੜੀ ਰੱਖਿਆ ਅਸੀਂ ਕਰ ਸਕੀਏ।
ਤਾਂ ਤੁਸੀਂ ਖੁਦ ਸੁਣਿਆ ਕਿ ਇਹਨਾਂ ਨੇ ਕੀ ਕਿਹਾ, ਸ਼ੀਤਲ ਅੰਗੁਰਾਲ ਕੀ ਕਹਿ ਰਹੇ ਨੇ। ਹੁਣ ਉਹਨਾਂ ਨੂੰ ਤੁਹਾਡੀ ਸਰਕਾਰ ਜਾਂ ਬੇਗਾਨੀ ਸਰਕਾਰ ਲੱਗਦੀ, ਇਸ ਤਰ੍ਹਾਂ ਸੰਬੋਧਨ ਕਰ ਰਹੇ ਨੇ। ਉਹਨੇ ਕਿਹਾ ਕਿ ਗੁੰਡਾ ਰਾਜ, ਤਾਂ ਇਸ ਦਾ ਮਤਲਬ ਇਹ ਹੈ ਕਿ ਚੌਵੀ ਮਹੀਨੇ ਦੇ ਵਿੱਚ ਕੀ ਇਹ ਗੁੰਡਾ ਰਾਜ ਸਰਕਾਰ ਦਾ ਹਿੱਸਾ ਸਨ? ਇਹ ਸਵਾਲ ਆਪਣੇ ਆਪ ਦੇ ਵਿੱਚ ਹੈ, ਜਿੱਥੇ ਐਮਐਲਏ ਸ਼ੀਤਲ ਅੰਗੁਰਾਲ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਲਾਲਚ ਕਰਕੇ ਪਾਰਟੀ ਨਹੀਂ ਛੱਡੀ, ਇਹ ਜਿਹੀ ਵਜ੍ਹਾ ਕਰਕੇ ਹੀ ਪਾਰਟੀ ਛੱਡੀ ਹੈ ਕਿ ਇਸ ਨੂੰ ਖਤਮ ਕਰ ਸਕੀਏ। ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਚੁਣੇ ਹੋਏ ਨੁਮਾਇੰਦੇ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੇਕਰ ਉਹਨਾਂ ਦੇ ਹਲਕੇ ਜਾਂ ਆਲੇ ਦੁਆਲੇ ਦੇ ਵਿੱਚ ਜਿੱਥੋਂ ਇਹਨਾਂ ਨੂੰ ਇਹ ਜਾਣਕਾਰੀ ਮਿਲੀ ਕਿ ਵੀਹ ਸਾਲਾ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ, ਖਾਲੀ ਪਲਾਟ ਦੇ ਵਿੱਚ ਲਾਸ਼ ਬਰਾਮਦ ਹੋਈ ਹੈ, ਤਾਂ ਫਿਰ ਉਸ ਦੇ ਵਿੱਚ ਜਿਹੜਾ ਇਲਾਕੇ ਨਾਲ ਸੰਬੰਧਿਤ ਲੀਡਰ ਹੈ, ਜਿਸ ਦੀ ਜ਼ਿੰਮੇਵਾਰੀ ਹੈ, ਫਿਰ ਉਸਨੇ ਨਸ਼ੇ ਦੇ ਖਿਲਾਫ ਕਿੰਨਾ ਕੰਮ ਕੀਤਾ ਹੈ, ਇਹ ਵੀ ਇੱਕ ਵੱਡਾ ਸਵਾਲ ਹੋ ਜਾਂਦਾ ਹੈ। ਪਰ ਓਵਰਆਲ ਜੇਕਰ ਸਰਕਾਰ ਦੇ ਦਾਅਵੇ ਦੀ ਗੱਲ ਕੀਤੀ ਜਾਵੇ ਤਾਂ ਨਸ਼ਾ ਮੁਕਤੀ ਦਾ ਵਾਅਦਾ ਵਾਰ-ਵਾਰ ਕੀਤਾ ਗਿਆ, ਉਸੇ ਦੇ ਉੱਤੇ ਸਵਾਲ ਖੜੇ ਕਰ ਦਿੱਤੇ aam aadmi party ਦੇ ਹੀ ਰਹਿ ਚੁੱਕੇ ਵਿਧਾਇਕ ਨੇ, ਜਿਨ੍ਹਾਂ ਨੇ ਹੁਣ ਆਪਣੇ ਆਪ ਨੂੰ ਵੱਖ ਕੀਤਾ ਪਾਰਟੀ ਤੋਂ। ਤਾਂ ਉਹਨਾਂ ਨੇ ਵਜ੍ਹਾ ਵੀ ਇਹੀ ਦੱਸੀ ਹੈ ਕਿ ਇਸ ਤਰ੍ਹਾਂ ਦੇ ਮਸਲੇ ਸੀ ਜਿਸ ਦੇ ਕਰਕੇ ਮੈਂ ਪਾਰਟੀ ਛੱਡੀ ਹੈ, ਅਲਵਿਦਾ ਕਿਹਾ। ਤਾਂ ਸਾਰੇ ਜਵਾਬ ਦਿੱਤੇ ਨੇ ਤੇ ਨਾਲ ਹੀ ਹੋਰ ਵੀ ਗੱਲਾਂ ਕਾਫੀ ਇਸ ਲਾਈਵ ਦੇ ਦੌਰਾਨ ਕਹੀਆਂ ਨੇ, ਜਿਸ ਵਿੱਚ ਕਿਹਾ ਕਿ ਮੈਂ ਲਾਲਚ ਕਰਕੇ ਪਾਰਟੀ ਨਹੀਂ ਛੱਡੀ। ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਉਹਨਾਂ ਨੇ ਵੀ ਆਖਿਆ ਕਿ ਮੈਂ ਪਾਰਟੀ ਇਸ ਵਜ੍ਹਾ ਕਰਕੇ ਛੱਡੀ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ, ਸਰਕਾਰ ਨੇ ਝੂਠਾ ਦਾਅਵਾ ਕੀਤਾ। ਨਾਲ ਹੀ ਕਿਹਾ ਕਿ ਇਸ ਦੇ ਉੱਤੇ ਕੰਟਰੋਲ ਤਾਂ ਕੀ ਕਰਨਾ ਸੀ, ਸਗੋਂ ਹੋਰ ਹਾਲਤ ਵਿਗੜਦੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਤੁਹਾਡਾ ਕੀ ਮੰਨਣਾ ਹੈ? ਕੀ ਤੁਸੀਂ ਸ਼ੀਤਲ ਅੰਗੁਰਾਲ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਇਸ ਨਾਲ ਸਹਿਮਤ ਹੋ ਜਾਂ ਤੁਹਾਨੂੰ ਕੁਝ ਹੋਰ ਨਜ਼ਰ ਆਉਂਦਾ ਹੈ? ਤਾਂ ਇਸ ਦੇ ਵਿੱਚ ਜ਼ਿੰਮੇਵਾਰ ਤੁਹਾਨੂੰ ਕੌਣ ਨਜ਼ਰ ਆਉਂਦਾ ਹੈ ਜਾਂ ਨਸ਼ੇ ਮੁਕਤ ਪੰਜਾਬ ਨਹੀਂ ਵਸ ਸਕਿਆ? ਉਹਨਾਂ ਨੇ ਕਿਹਾ ਕਿ ਰੰਗਲਾ ਪੰਜਾਬ ਬਣਾਉਣਾ ਤਾਂ ਦੂਰ ਦੀ ਗੱਲ, ਪਹਿਲਾਂ ਨਾਲ ਵੀ ਹਾਲਤ ਮਾੜੀ ਹੁੰਦੀ ਜਾ ਰਹੀ ਹੈ। ਤਾਂ ਤੁਸੀਂ ਕੀ ਸਮਝਦੇ ਹੋ, ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।